ਅੱਜ ਅਸੀਂ ਜਾ ਰਹੇ ਹਾਂ ਜੀ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਪਵਿੱਤਰ ਸਥਾਨ ਮਾਊ ਸਾਹਿਬ, ਜਿਹੜਾ ਕਿ ਹੈਗਾ ਫਿਲੌਰ ਦੇ ਨੇੜੇ ਤਲਵਣ ਰੋਡ 'ਤੇ। ਆਓ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ।
Everybody, today we are at Mao Sahib and this Gurdwara belongs to Guru Arjan Dev Ji. And it's also very big, tall and historical Gurdwara. And let's go inside and do, do some darshan.
ਇੱਥੇ ਸ਼ਹੀਦਾਂ ਦੇ ਸਰਤਾਜ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਅਤੇ ਮਾਤਾ ਗੰਗਾ ਜੀ ਦੀ ਯਾਦ ਵਿੱਚ ਬਣਿਆ ਹੋਇਆ ਸਥਾਨ ਆ। ਭਾਈ ਕਾਹਨ ਸਿੰਘ ਨਾਭਾ ਜੀ ਦੇ ਸ਼ਬਦ ਕੋਸ਼ ਦੇ ਅਨੁਸਾਰ ਸ੍ਰੀ ਗੁਰੂ ਅਰਜਨ ਦੇਵ ਜੀ ਗੋਇੰਦਵਾਲ ਸਾਹਿਬ ਤੋਂ ਇੱਥੇ ਬਰਾਤ ਦੇ ਨਾਲ ਰੁਕੇ ਸੀ। ਪਿੰਡ ਮਾਊ ਸਾਹਿਬ। ਜਿਸ ਸਥਾਨ 'ਤੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਉੱਥੇ ਮਾਤਾ ਗੰਗਾ ਜੀ ਦਾ ਪੱਕਾ ਘਰ ਸੀ। ਗੁਰੂ ਜੀ ਦੇ ਵੇਲੇ ਦਾ ਇੱਕ ਇਤਿਹਾਸਕ ਖੂਹ ਵੀ ਹੈ ਅਤੇ ਇੱਕ ਬਹੁਤ ਵੱਡਾ ਦੀਵਾਨ ਹਾਲ ਹੈ। ਇੱਕ ਸਰੋਵਰ ਹੈ। ਮਹੀਨੇ ਦੀ ਹਰ ਮੱਸਿਆ ਨੂੰ ਸੰਗਤਾਂ ਪਵਿੱਤਰ ਸਰੋਵਰ ਦਾ ਇਸ਼ਨਾਨ ਕਰਦੀਆਂ ਹਨ। ਇਹ ਹੈ ਜੀ ਗੁਰਦੁਆਰਾ ਮਾਊ ਸਾਹਿਬ ਦਾ ਮੇਨ ਐਂਟਰੈਂਸ ਗੇਟ। ਵਾਹਿਗੁਰੂ ਜੀ।
ਹਰ ਭਗਤ ਨਹੀਂ ਜਾਣੈ ਹਰ ਸੁ ਪਿਆ ਪੈ ਬਾਤੇ ਗਤ ਕੀ।
ਹੈ ਨਾ, ਗੁਰੂ ਤੇਗ ਬਹਾਦਰ ਜੀ ਬੈਠੇ ਹੈ ਨਾ।
ਜੈ ਹਰ ਸਿਮਰ ਪੈ ਪਾਦ ਆਤੇ ਮਤ ਪਾਤੀ ਆਏ ਜਪਨਾ। ਗੁਰ ਏ ਮਤ ਦੀਨੀ ਗੁਰੂ ਨਾਨਕ ਕੋ ਗੁਰ ਏ ਮਤ ਦੀਨੀ। ਜਪ ਹਰਿ ਭਉਜਲ ਤਰਨਾ। ਜਪ ਮਨ ਸਤਨਾਮ ਸਦਾ ਸਤਨਾਮ। ਜਪ ਮਨ ਸਤਨਾਮ, ਜਪ ਮਨ ਸਤਨਾਮ, ਜਪ ਮਨ ਸਤਨਾਮ ਸਦਾ ਸਤਨਾਮ। ਕਰ ਸੇਵਾ ਪੁਜਾਈ, ਕਰ ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਏਕ ਪੁਜਾਈ। ਨਾਨਕ ਦਾਸ ਤਾ ਕੈ ਬਲਿਹਾਰੀ, ਜਿਨ ਪੂਰਨ ਪੈਜ ਰਖਾਏ।
ਗੁਰੂ ਅਰਜਨ ਦੇਵ ਜੀ ਗੁਰਦੁਆਰੇ
ਜਿਨ ਪੂਰਨ ਪੈਜ ਰਖਾਏ। ਦਿਆਲ ਹੁਆ ਪਰ ਬ੍ਰਹਮ ਹੁਆ। ਸੇਵਾ ਸੇਵਕ ਪ੍ਰਭ ਆਪਣੇ, ਜਿਨ ਮਨ ਕੀ ਇਸ ਪੁਜਾਏ। ਕਬੀਰ ਮੇਰਾ ਮੁਝ ਮੈਂ ਕਿਛ ਨਹੀਂ, ਜੋ ਕੁਛ ਹੈ ਸੋ ਤੇਰਾ, ਤੇਰਾ ਤੁਝ ਕੋ। ਸੇਵ ਆਪਣਾ। ਨਾਨਕ ਕੋ ਸੇਵ। ਸਤਿਗੁਰ ਕੀ ਸੇਵਾ। ਸਤਿਗੁਰ ਕੀ ਸੇਵਾ।
ਇਹ ਜੋ ਰਸਤਾ ਨੀਚੇ ਜਾ ਰਿਹਾ ਜੀ, ਇਹ ਭੋਰਾ ਸਾਹਿਬ ਨੂੰ ਜਾਂਦਾ। ਭੋਰਾ ਸਾਹਿਬ ਦੇ ਦਰਸ਼ਨ ਕਰਨ ਨੀਚੇ ਨੂੰ ਜਾ ਰਹੇ ਹਾਂ ਜੀ ਅਸੀਂ। ਇਹ ਹੈ ਜੀ ਚਰਨ ਛੋਹ ਇਤਿਹਾਸਕ ਖੂਹ ਸ੍ਰੀ ਗੁਰੂ ਅਰਜਨ ਦੇਵ ਜੀ ਅਤੇ ਜਗਤ ਮਾਤਾ ਗੰਗਾ ਜੀ।
ਤੂੰ ਸੰਜਮ ਤੋਂ ਜੋਗੀ ਆਪ ਆਪੇ ਪਰਮੇਸ਼ਰ, ਮੇਰਾ ਵੈਦ ਗੁਰੂ ਗੋਬਿੰਦਾ।
ਵਾਹਿਗੁਰੂ ਜੀ।
ਪੂਰਾ ਪ੍ਰਭ ਆਰਾਧਿਆ, ਪੂਰਾ ਜਾਣੋ ਨਾਮ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ, ਮੇਰਾ ਵੈਦ ਗੁਰੂ।
ਇਸ ਇਤਿਹਾਸਕ ਖੂਹ ਦੀ ਕਾਰ ਸੇਵਾ ਕੈਨੇਡਾ ਦੀ ਸੰਗਤ ਵੱਲੋਂ ਕੀਤੀ ਗਈ, ਟੋਰਾਂਟੋ ਸ਼ਹਿਰ ਤੋਂ, ਸੱਤ ਨਵੰਬਰ ਦੋ ਹਜ਼ਾਰ ਬਾਰਾਂ।
ਨਾਨਕ ਨਾਮ ਧਿਆਈਐ ਕਾਰਜ ਆਵੇਰਾ। ਮੇਰਾ ਵੈਦ ਗੁਰੂ ਗੋਬਿੰਦਾ, ਜੇ ਤੋ ਮਿੱਤਰ ਆਸਾਨੜਾ, ਇਕ ਕੋੜੀ ਰਾਮ ਕੀਆ ਮੈਂ ਜਾਗੋ ਮੋਹਿਆ ਕਟ ਪਾਸੀ ਜਾਨੀ। ਮੇਰਾ ਵੈਦ ਗੁਰੂ ਗੋਬਿੰਦਾ, ਮੇਰਾ ਵੈਦ ਗੁਰੂ। ਸਮਰੱਥ ਪੂਰਨ ਪੁਰਖ ਵਿਦਾਤੇ, ਆਪੇ ਕਰਨੇ ਹਾਰਾ। ਸਮਰੱਥ ਪੂਰਨ ਪੁਰਖ ਵਿਦਾਤੇ, ਆਪੇ ਕਰਨੇ ਹਾਰਾ। ਆਪਣਾ ਮਾਰਿਆ ਮਾਰਿਆ, ਨਾਨਕ ਨਾਮ ਦਾ।
ਇਹ ਹੈ ਜੀ ਸਾਹਮਣੇ ਸੇਵਾਦਾਰਾਂ ਲਈ ਰਿਹਾਇਸ਼ ਦਾ ਪ੍ਰਬੰਧ ਤੇ ਬਿਲਕੁਲ ਸਾਹਮਣੇ ਲੰਗਰ ਹਾਲ ਹੈ ਜੀ। ਉਹ ਸਾਹਮਣੇ ਲੰਗਰ ਹਾਲ ਦਿਖਦਾ ਜੀ। ਵਾਹਿਗੁਰੂ ਜੀ।
ਤੇ ਆਵੈ ਗੁਰੂ।
Shri Guru Arjan Dev Ji ਪਾ ਪੰਜਵੀਂ ਬਿਲਦਾ ਜਲੰਧਰ ਤਰ Jalandhar. Hope you like the video, so please like, share and subscribe to the channel for more videos so that you can watch more videos of us, and see you in the next vlog. Bye.